ਹਾਂਜੀ, ਸਤਿ ਸ੍ਰੀ ਅਕਾਲ। ਅੱਜ ਅਸੀਂ ਗੱਲ ਕਰਾਂਗੇ ਕਿ ਅਕਸਰ ਅਸੀਂ ਵੇਖਿਆ ਹੋਵੇਗਾ, ਜਦੋਂ ਵਿਆਹ ਸ਼ਾਦੀ ਹੁੰਦੀ ਹੈ ਤਾਂ ਡੋਲੀ ਤੁਰਨ ਵੇਲੇ ਲੜਕੀ ਵੱਲੋਂ ਆਪਣੇ ਸਿਰ ਦੀ ਅਨਾਜ, ਚੌਲ ਜਾਂ ਜੌਂ ਸਿੱਟੇ ਜਾਂਦੇ ਆ। ਜ਼ਿਆਦਾਤਰ ਚੌਲ ਸਿੱਟੇ ਜਾਂਦੇ ਆ। ਇਹ ਕਿਉਂ ਸਿੱਟੇ ਜਾਂਦੇ ਆ, ਇਹਦੇ ਬਾਰੇ ਅੱਜ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ Khokhar muktsar wala ਨੂੰ YouTube 'ਤੇ ਸਬਸਕ੍ਰਾਈਬ ਕਰ ਲਓ ਅਤੇ Facebook 'ਤੇ ਫਾਲੋ ਕਰ ਲਓ। ਇਸ ਤਰ੍ਹਾਂ ਦੀਆਂ ਹੋਰ ਜਾਣਕਾਰੀ ਭਰਪੂਰ ਵੀਡੀਓ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਿ ਸਕੀਏ। ਤਾਂ ਅਸੀਂ ਗੱਲ ਕਰ ਰਹੇ ਸੀ ਕਿ ਡੋਲੀ ਤੁਰਨ ਵੇਲੇ ਲੜਕੀ ਵੱਲੋਂ ਆਪਣੇ ਸਿਰ ਤੋਂ ਚੌਲ ਕਿਉਂ ਸਿੱਟੇ ਜਾਂਦੇ ਹਨ। ਤਾਂ ਇਹਦਾ ਇੱਕ ਮਕਸਦ ਹੈ ਕਿ ਪੁਰਾਣੇ ਸਮਿਆਂ ਦੇ ਵਿੱਚ ਵਿਆਹ ਕਈ ਤਰੀਕਿਆਂ ਦੇ ਨਾਲ ਹੋਇਆ ਕਰਦੇ ਸਨ। ਮੁੱਲ ਦਾ ਵਿਆਹ ਅਤੇ ਪੁੰਨ ਦਾ ਵਿਆਹ, ਕਰੇਵਾ ਜਾਂ ਚੁੰਨੀ ਚੜਾਵਾ, ਇਸ ਤਰ੍ਹਾਂ ਦੇ ਕਈ ਹੈ। ਇਸ ਵਿਸ਼ੇ 'ਤੇ ਕਿਸੇ ਦਿਨ ਫੇਰ ਖੁੱਲ੍ਹੇ ਟਾਈਮ 'ਚ ਵੀਡੀਓ ਬਣਾਵਾਂਗੇ। ਅੱਜ ਦਾ ਵਿਸ਼ਾ ਹੈ ਕਿ ਕੁੜੀ ਵੱਲੋਂ ਡੋਲੀ ਤੁਰਨ ਵੇਲੇ ਚੌਲ ਸਿਰ ਦੀ ਕਿਉਂ ਸਿੱਟੇ ਜਾਂਦੇ ਹਨ। ਇੱਕ ਤਾਂ ਇਹਦਾ ਕਾਰਨ ਇਹ ਹੈ ਕਿ ਘਰ ਦੀ ਬਰਕਤ, ਉਹ ਬੱਚੀ ਘਰ ਦੇ ਵਿੱਚ ਰਹਿਣ ਦੀ ਇੱਕ ਗੱਲ ਪੁਰਾਣੇ ਬਜ਼ੁਰਗਾਂ ਵੱਲੋਂ ਬਣਾਈ ਹੋਈ ਕਰਦੀ ਹੈ। ਦੂਸਰੀ ਗੱਲ ਕਿ ਬੱਚੀ ਆਪਣੇ ਮਾਂ-ਬਾਪ ਦੇ ਘਰੇ ਰਹਿੰਦੀ ਹੈ ਅਤੇ ਉਹ ਕੁਝ ਵੀ ਲੈ ਕੇ ਨਹੀਂ ਜਾਂਦੀ। ਇਸ ਤਰ੍ਹਾਂ ਦੇ ਨਾਲ ਉਹ ਖਾਲੀ ਹੱਥ ਜਾਣ ਵਾਲੀ ਗੱਲ ਕਰਦੀ ਹੈ। ਕੁੰਜੀਆਂ ਫੜਾਉਣੀਆਂ ਜਾਂ ਚੌਲ ਸੁੱਟਣੇ, ਇਹ ਵੀ ਹੈ ਇੱਕ। ਪਰ ਨਾਲ ਇੱਕ ਜ਼ਿਕਰਯੋਗ ਗੱਲ ਇਹ ਹੈ, ਚੌਲ ਹੀ ਕਿਉਂ ਸੁੱਟੇ ਜਾਂਦੇ ਹਨ? ਚੌਲਾਂ ਦੀ ਫਸਲ ਕਿਰਸਾਨੀ ਕਰਨ ਵਾਲੇ, ਖੇਤੀ ਕਰਨ ਵਾਲੇ ਲੋਕ, ਪੇਂਡੂ ਤਬਕਾ ਇਹ ਚੰਗੀ ਤਰ੍ਹਾਂ ਜਾਣਦੇ ਹਨ ਕਿ ਚੌਲਾਂ ਦੀ ਇੱਕ ਜਿਹੜੀ ਖੇਤੀ ਇਸ ਤਰ੍ਹਾਂ ਦੀ ਹੈ ਕਿ ਇਹਦੀ ਪਨੀਰੀ ਕਿਤੇ ਹੋਰ ਲਾਈ ਜਾਂਦੀ ਹੈ, ਪਨੀਰੀ ਵੱਡੀ ਕਿਤੇ ਹੋਰ ਹੁੰਦੀ ਹੈ। ਉਸ ਪਨੀਰੀ ਨੂੰ ਪੱਟ ਕੇ ਬੀਜਿਆ ਕਿਸੇ ਹੋਰ ਵਾਹਣ ਦੇ ਵਿੱਚ ਜਾਂਦਾ, ਜਿੱਥੇ ਕਿ ਉਹ ਫਸਲ ਤਿਆਰ ਹੁੰਦੀ ਹੈ। ਇਸੇ ਤਰ੍ਹਾਂ ਹੀ ਔਰਤ ਹੈ, ਬੱਚੀ ਹੈ, ਕਿਸੇ ਪਰਿਵਾਰ ਦੇ ਵਿੱਚ ਜੰਮਦੀ ਹੈ, ਪਰਿਵਾਰ ਦੇ ਵਿੱਚ ਪਲਦੀ ਹੈ, ਵੱਡੀ ਹੁੰਦੀ ਹੈ ਅਤੇ ਆਪਣੇ ਸਹੁਰੇ ਘਰ ਜਾ ਕੇ ਉਹ ਬੱਚਿਆਂ ਨੂੰ ਜਨਮ ਦਿੰਦੀ ਹੈ, ਪਰਿਵਾਰ ਵੱਧਦਾ ਫੁੱਲਦਾ ਹੈ। ਇਹਦੇ ਇੱਕ ਦੋ ਕਾਰਨ ਇਹੀ ਗਿਣੇ ਗਏ ਹਨ। ਜੇਕਰ ਤੁਹਾਨੂੰ ਇਹਦੇ ਕੋਈ ਹੋਰ ਕਾਰਨ ਵੀ ਪਤਾ ਹੋਏ ਤਾਂ ਜ਼ਰੂਰ ਦੱਸਿਆ ਜੇ। ਜੇ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੋ। ਸਾਰਿਆਂ ਦਾ ਧੰਨਵਾਦ। ਸਤਿ ਸ੍ਰੀ ਅਕਾਲ।